ਤੁਸੀਂ ਦੇਖ ਰਹੇ ਹੋ DainikSavera, ਮੈਂ ਹਾਂ ਸੁਪਿੰਦਰ ਜੱਜੀ। ਨੰਗਲ ਸ਼ਹਿਰ ਦੇ ਵਿੱਚ ਰੋਜ਼ਾਨਾ ਚੋਰੀ ਦੀ ਵਾਰਦਾਤਾਂ ਦਾ ਸਿਲਸਿਲਾ ਵੱਧਦਾ ਜਾ ਰਿਹਾ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਸੈਕਟਰ 2 ਬਾਲਮੀਕ ਮਾਰਕੀਟ ਤੋਂ, ਜਿੱਥੇ ਇੱਕ ਫੋਟੋ ਸਟੂਡੀਓ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ ਹੈ। ਵਧੇਰੇ ਜਾਣਕਾਰੀ ਦੇਣ ਲਈ ਸਾਡੇ ਨਾਲ ਮੌਜੂਦ ਨੇ ਦੁਕਾਨ ਦੇ ਓਨਰ ਸਤੀਸ਼ ਕੁਮਾਰ ਜੀ। ਗੱਲਬਾਤ ਕਰ ਲਾਂਗੇ ਕਿ ਕਿੰਨਾ ਸਮਾਨ ਚੋਰੀ ਹੋਇਆ ਹੈ ਅਤੇ ਕੀ ਉਹਦੀ ਕਾਸਟ ਸੀਗੀ। ਜੀ ਸਤੀਸ਼ ਜੀ, ਕੀ ਚੋਰੀ ਹੋਇਆ?
ਹਾਂਜੀ, ਇਹ ਮੇਰਾ ਦੁਕਾਨ ਦੇ ਵਿੱਚ ਇੱਕ 55 ਇੰਚ ਦੀ LED ਸੀ ਜਿਹੜੀ ਸੈਮਸੰਗ ਦੀ ਕੰਪਨੀ ਦੀ ਸੀ।
ਜੀ।
ਉਹ 55 ਔਰ 60 ਦੇ ਵਿੱਚ ਉਹਦੀ ਜਿਹੜੀ ਕੀਮਤ ਹੈ ਤੇ ਉਹ ਚੋਰੀ ਹੋਈ ਹੈ ਜੀ।
ਜੀ ਜੀ।
ਬਾਕੀ ਥੋੜਾ ਬਹੁਤ ਛਾਣਬੀਣ ਸਾਰੇ ਕੀਤੀ ਸੀ, ਥੋੜੇ ਜਿਹੇ ਗੱਲੇ 'ਚ ਪੈਸੇ ਸੀ ਖੁੱਲੇ ਤੇ ਉਹ ਲੈ ਗਏ ਆ। ਤੇ
ਸਤੀਸ਼ ਜੀ, ਇਹ ਵਾਰਦਾਤ ਕਦੋਂ ਦੀ ਹੈ ਔਰ ਤੁਹਾਨੂੰ ਕਿਵੇਂ ਪਤਾ ਲੱਗਾ?
ਮੈਨੂੰ ਸਵੇਰੇ 9:30 ਵਜੇ ਦੇ ਆਸ-ਪਾਸ ਪਤਾ ਲੱਗਾ, ਜਦੋਂ ਮੇਰਾ ਪੜੋਸੀ ਦੁਕਾਨ ਤੇ ਆਇਆ, ਉਹਨੇ ਦੇਖਿਆ ਵੀ ਦੁਕਾਨ ਦਾ ਤਾਲਾ ਨਹੀਂ ਲੱਗਾ, ਕਿਉਂਕਿ ਸ਼ਟਰ ਚੋਰੀ ਕਰਨ ਤੋਂ ਬਾਅਦ ਚੋਰ ਸ਼ਟਰ ਨੂੰ ਲਗਾ ਗਿਆ ਸੀ ਦੁਬਾਰਾ, ਪਰ ਉਹਦੇ ਨਾਲ ਤਾਲਾ ਨਹੀਂ ਲੱਗਾ ਸੀ।
ਜੀ। ਜੀ। ਜੀ।
ਤੇ ਉਹ ਮੇਰੇ ਪੜੋਸੀ ਨੇ ਦੇਖਿਆ ਵੀ ਉਹ ਹੋ ਸਕਦਾ ਵੀ ਉਹ ਮੇਬੀ ਭੁੱਲ ਗਏ ਤਾਲਾ ਲਾਉਣਾ।
ਜੀ।
ਤੇ ਫਿਰ ਉਹਨਾਂ ਨੇ ਮੈਨੂੰ ਕਾਲ ਕਰਨ ਲੱਗੇ ਤੇ ਜਦ ਉਹਨਾਂ ਨੇ ਕਿਹਾ ਵੀ ਯਾਰ ਸ਼ਟਰ ਚੱਕ ਕੇ ਵੀ ਦੇਖ ਲਓ, ਤੇ ਉਹ ਫਿਰ ਸ਼ਟਰ ਚੱਕ ਕੇ ਦੇਖਿਆ ਤਾਂ ਸਾਹਮਣੇ ਜਿਹੜੀ LED ਸੀ 55 ਇੰਚ ਦੀ, ਤੇ ਉਹ ਨਹੀਂ ਸੀ।
ਜੀ। ਜੀ।
ਫਿਰ ਉਹਨਾਂ ਨੂੰ ਇਸ ਤੋਂ ਪਤਾ ਲੱਗ ਗਿਆ ਵੀ ਇਹ ਦੁਕਾਨ ਤੇ ਚੋਰੀ ਹੋਈ ਹੈ।
ਜੀ।
ਫਿਰ ਵਿਦਨ ਉਹਨਾਂ ਨੇ 2 ਮਿੰਟ 'ਚ ਮੈਨੂੰ ਕਾਲ ਕੀਤੀ ਤੇ ਮੈਂ ਵੀ ਦੁਕਾਨ ਤੇ ਪਹੁੰਚ ਗਿਆ। ਤੇ
ਇਹ ਆ ਸਾਹਮਣੇ ਵਾਲੀ ਦੀਵਾਰ ਤੇ ਹੀ?
ਹਾਂਜੀ, ਇੱਥੇ ਲੱਗੀ ਸੀ ਜੀ ਉਹ 55 ਇੰਚ ਦੀ LED ਔਰ ਉਹ ਜਿਹੜੀ ਹੈ ਸੈਮਸੰਗ ਕੰਪਨੀ ਦੀ ਸੀ।
ਜੀ। ਫਿਰ ਇਹਦੇ ਕੋਈ ਤੁਸੀਂ CCTV ਵਗੈਰਾ ਫੁਟੇਜ ਵੀ ਦੇਖੇ ਨੇ?
ਹਾਂਜੀ, ਇਹ ਕੁਛ ਸਾਨੂੰ ਫੁਟੇਜ ਮਿਲੇ ਸੀ, ਆਪਣੀ ਮਾਰਕੀਟ ਦੇ ਵਿੱਚ ਹੀ ਕੈਮਰੇ ਲੱਗੇ ਨੇ, ਉਹਨਾਂ ਤੋਂ ਅਸੀਂ ਦੇਖਿਆ ਹੈ ਉਹਦੇ ਵਿੱਚ ਕਿ ਇੱਕ ਸਿੰਗਲ ਬੰਦਾ ਆਂਦਾ ਔਰ ਉਹ LED ਨੂੰ ਖੋਲ ਕੇ ਮੋਢੇ ਤੇ ਰੱਖ ਕੇ ਹੀ ਲੈ ਜਾਂਦਾ ਇਕੱਲਾ।
ਜੀ। ਜੀ। ਅੱਛਾ, ਉਹ ਸਿੰਗਲ ਹੀ ਹੁੰਦਾ ਕਿ?
ਹਾਂ, ਉਹ ਜਿਹੜਾ ਅਸੀਂ ਜਿੰਨੀ ਕਿ ਸਾਨੂੰ ਫੁਟੇਜ ਮਿਲੀ ਹੈ ਉਹਦੇ ਵਿੱਚ ਆਂਦਾ ਵੀ ਇਕੱਲਾ ਹੀ ਹੈ ਤੇ ਜਾਂਦਾ ਵੀ ਇਕੱਲਾ ਹੀ ਨਜ਼ਰ ਆਉਂਦਾ ਜੀ ਉਹ।
ਤੇ ਸਤੀਸ਼ ਜੀ, ਇਹਦੀ ਕੀ ਪੁਲਿਸ ਰਿਪੋਰਟ ਤੁਸੀਂ ਕਰਵਾ ਦਿੱਤੀ ਹੈ?
ਹਾਂਜੀ, ਮੈਂ ਪੁਲਿਸ ਰਿਪੋਰਟ ਦਾ ਵੀ 9:30 ਵਜੇ ਮੈਨੂੰ ਆਸ-ਪਾਸ ਫੋਨ ਆਇਆ ਜੀ ਤੇ ਮੈਂ 15 ਕੁ ਮਿੰਟ ਬਾਅਦ ਮੈਂ ਉੱਥੇ ਰਿਪੋਰਟ ਲਿਖਾਤੀ ਸੀ।
ਤੇ ਕੀ CCTV ਚ ਕੁਛ ਉਹਦੀ ਸ਼ਨਾਖਤ ਹੋ ਰਹੀ ਹੈ, ਕਲੀਅਰ ਪਿਕਚਰ ਆ ਰਹੀ ਹੈ?
ਹਾਂਜੀ, ਜਿਹੜਾ ਕਿ ਉਹਦੇ ਚ ਬੰਦਾ ਲੈ ਕੇ ਜਾ ਰਿਹਾ ਉਹਦੀ ਜਿਹੜੀ ਪਛਾਣ ਬੜੇ ਸੌਖੇ ਤਰੀਕੇ ਨਾਲ ਹੋ ਸਕਦੀ ਹੈ, ਕਿਉਂਕਿ ਉਹਦੇ ਚ ਫੋਟੋ ਬੜੀ ਕਲੀਅਰ ਹੈ।
ਜੀ।
ਤੇ ਉਹ ਬਾਕੀ ਹੁਣ ਪੁਲਿਸ ਉਹਨੂੰ ਕਿੱਦਾਂ ਕਰਦੀ ਹੈ ਵੈਰੀਫਾਈ, ਉਹ ਤਾਂ ਹੁਣ ਉਹਨਾਂ ਦੇ ਉੱਤੇ ਡਿਪੈਂਡ ਕਰਦਾ ਜੀ।
ਤੇ ਇਹ ਘਟਨਾ ਕਿੰਨੇ ਕੁ ਵਜੇ ਦੀ ਜਾਪਦੀ ਹੈ?
ਇਹ ਘਟਨਾ ਜਿਹੜੀ ਹੈ ਜੀ, ਕੋਈ ਅਰਲੀ ਮਾਰਨਿੰਗ ਸਵੇਰੇ 3:45 ਦੇ ਆਸ-ਪਾਸ ਦੇ ਕਰੀਬ ਹੈ ਜੀ ਇਹ।
ਜੀ ਜੀ।
ਔਰ ਉਹ 3:45 ਵਜੇ ਆਂਦਾ, ਫਿਰ ਉਹ ਇਕੱਲਾ ਹੀ ਆਂਦਾ ਔਰ ਇਕੱਲਾ ਹੀ ਲੈ ਕੇ ਜਾਂਦਾ, ਕਿਉਂਕਿ ਉਹ ਜਿਹੜੀ ਅਸੀਂ ਫੋਟੋ 'ਚ ਦੇਖੀ ਹੈ, ਉਹਦੇ 'ਚ ਉਹਦੀ ਆਉਣ ਦੇ ਵੀ ਇਕੱਲੇ ਦੀ ਹੈ ਤੇ ਜਾਣ ਦੀ ਵੀ ਇਕੱਲੇ ਦੀ ਹੈ।
ਜੀ।
ਉਹ ਮੋਢੇ ਦੇ ਉੱਤੇ ਲੈ ਕੇ ਲਾ ਕੇ ਲੈ ਕੇ ਜਾਂਦਾ ਦਿਖਾਈ ਦਿੰਦਾ ਹੈ।
ਸੋ ਬਿਲਕੁਲ ਜੀ, ਨੰਗਲ ਸ਼ਹਿਰ ਦੇ ਵਿੱਚ ਰੋਜ਼ਾਨਾ ਚੋਰੀ ਦੀ ਵਾਰਦਾਤਾਂ ਵੱਧ ਰਹੀਆਂ ਨੇ। ਚੋਰਾਂ ਨੂੰ ਬਿਲਕੁਲ ਵੀ ਖਾਕੀ ਵਰਦੀ ਦਾ ਭੈ ਖੌਫ ਨਹੀਂ ਹੈ। ਜਿਵੇਂ ਕਿ ਸਤੀਸ਼ ਕੁਮਾਰ ਜੀ ਨੇ ਦੱਸਿਆ ਕਿ 3:45 ਵਜੇ ਦੇ ਕਰੀਬ ਜਿਹੜੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਕਰੀਬਨ ਲੋਕ ਉਸ ਵਕਤ ਸੈਰ ਕਰਨ ਨਿਕਲ ਜਾਂਦੇ ਨੇ। ਇਹ ਤਾਂ CCTV ਦੇ ਵਿੱਚ ਕੈਦ ਹੋ ਗਿਆ, ਨਹੀਂ ਤਾਂ ਚੋਰੀ ਦੀ ਵਾਰਦਾਤ ਦਾ ਪਤਾ ਹੀ ਨਹੀਂ ਲੱਗਣਾ ਸੀ। ਨੰਗਲ ਤੋਂ ਕੈਮਰਾਮੈਨ ਮਨੋਜ ਕੁਮਾਰ ਦੇ ਨਾਲ ਸੁਪਿੰਦਰ ਜੱਜੀ, DainikSavera TV, Nangal dam.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।